ਅਸੀਂ ਹਾਰ ਵਾਲੀ ਸੈਨਾ ਹੈ ਜੀ ਸਾਡੇ ਬੰਦੇ।
ਪੁੱਤ ਅੱਗੇ ਆਈ, ਇੱਧਰ ਆ ਜਾ।
ਜੋ ਬਾਣੀ
ਆ ਗਏ,
ਮੇਰੇ ਸਤਿਗੁਰ ਆ ਗਏ। ਸੰਗ ਸ਼ੇਰ
मेरे मकान में तेरा डम डम डमरू बाजे, सारे जहान में, सारे जहान में। आ जाओ
भोले बाबा, आ ਜਾਓ ਮੇਰੇ ਮਕਾਨ में।
ਡਮ ਡਮ ਡਮਰੂ ਬਾਜੇ ਸਾਰੇ ਜਹਾਨ ਮੇਂ, ਸਾਰੇ ਜਹਾਨ ਮੇਂ।
ਭਗਵਾਨ ਕੀ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ।
ਹੈਲੋ।
ਅੱਜ ਮਿੱਟੀ ਪੈਰਾਂ ਥੱਲੇ, ਕੱਲ੍ਹ ਮਿੱਟੀ।
ਨਾਲ ਹੋ ਜਾਓ, ਨਾਲ ਹੋ ਜਾਓ ਸਰ ਤੁਸੀਂ ਵੀ।
ਬਹੁਤ ਹੀ ਸਤਿਕਾਰਯੋਗ ਮੇਰੀ ਸਾਰੀ ਹੀ ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਭਨੁਪਲੀ ਦੇ ਇਸ ਰੇਲਵੇ ਪ੍ਰੋਜੈਕਟ 'ਚ ਕੰਮ ਕਰਦੇ ਸਾਰੇ ਹੀ ਸਾਡੇ ਵੀਰ ਭਰਾ, ਏਐਸ ਇਨਫਰਾ ਤੋਂ ਸਾਰੇ ਇੰਜੀਨੀਅਰਸ, ਉਹਨਾਂ ਦਾ ਸਟਾਫ, ਆਨੰਦ ਜੀ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਗਣੇਸ਼ ਚਤੁਰਥੀ ਦੀ। ਇਹ ਸ਼ੁਭ ਦਿਨ ਹੁੰਦੇ ਨੇ ਤੇ ਪੂਰੇ ਅਸੀਂ ਦੇਖਦੇ ਹਾਂ ਕਿ ਬਹੁਤ ਇੰਤਜ਼ਾਰ ਰਹਿੰਦਾ ਹੈ ਗਣਪਤੀ ਬੱਪਾ ਜੀ ਦਾ ਹਰ ਸਾਲ ਕਿ ਉਹ ਆਉਣ ਤੇ ਖੂਬ ਸਾਰੀ ਖੁਸ਼ੀਆਂ ਲੈ ਕੇ ਆਉਣ। ਮੈਂ ਇਹੀ ਅਰਦਾਸ ਕਰਦਾ ਹਾਂ ਕਿ ਹੇ ਗਣੇਸ਼ ਮਹਾਰਾਜ, ਤੁਸੀਂ ਵਿਘਨ ਹਰਤਾ ਹੋ, ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚੋਂ ਹਰ ਤਰ੍ਹਾਂ ਦੇ ਦੁੱਖ ਤਕਲੀਫ, ਹਰ ਤਰ੍ਹਾਂ ਦੇ ਵਿਘਨ ਦਾ ਤੁਸੀਂ ਹੱਲ ਕਰਨਾ, ਖੂਬ ਖੁਸ਼ੀਆਂ ਤੁਸੀਂ ਸਭ ਦੇ ਜੀਵਨ ਦੇ ਵਿੱਚ ਲੈ ਕੇ ਆਣੀਆਂ। ਸਾਡਾ ਦੇਸ਼, ਸਾਡਾ ਇਲਾਕਾ, ਸਾਡੇ ਸ਼ਹਿਰ ਖੂਬ ਤਰੱਕੀ ਕਰਨ, ਆਪ ਜੀ ਦੀ ਕਿਰਪਾ ਰਵੇ। ਏਐਸ ਇਨਫਰਾ ਬਹੁਤ ਚੰਗੇ ਤਰੀਕੇ ਨਾਲ ਇਸ ਪ੍ਰੋਜੈਕਟ ਨੂੰ ਕੰਮ ਕਰ ਰਿਹਾ ਹੈ। ਇਹਨਾਂ ਦੇ ਸਾਰੇ ਸਟਾਫ ਦੀ ਤੰਦਰੁਸਤੀ, ਇਹ ਵੀ ਇੱਥੇ ਕੰਮ ਕਰਨ, ਇਸ ਪ੍ਰੋਜੈਕਟ 'ਚ ਕੰਮ ਕਰਦੇ ਸਾਰੇ ਬੰਦੇ ਸੁਰੱਖਿਅਤ ਰਹਿਣ। ਆਪ ਜੀ ਆਪਣੀ ਕਿਰਪਾ ਸਦਾ ਇੱਦਾਂ ਹੀ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਜੀ। ਗਣੇਸ਼ ਮਹਾਰਾਜ ਸਦਾ ਆਪਣੀ ਕਿਰਪਾ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ। ਪੂਰੇ ਦੇਸ਼ ਦੇ ਵਿੱਚ ਇਸ ਵਕਤ ਗਣੇਸ਼ ਮਹੋਤਸਵ ਦੀਆਂ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਅੱਜ ਸਾਡੇ ਇਲਾਕੇ ਦੇ ਵਿੱਚ ਹਰ ਸਾਲ ਪਿਛਲੇ 2-3 ਸਾਲਾਂ ਤੋਂ ਲਗਾਤਾਰ ਹੀ ਜਿਹੜਾ ਭਨੁਪਲੀ ਦਾ ਰੇਲਵੇ ਪ੍ਰੋਜੈਕਟ ਚੱਲ ਰਿਹਾ, ਇੱਥੇ ਸਾਰੇ ਹੀ ਕੰਮ ਕਰਦੇ ਕਾਮਿਆਂ ਵੱਲੋਂ ਰਲ ਮਿਲ ਕੇ ਜਿਹੜਾ ਹੈ ਗਣੇਸ਼ ਮਹੋਤਸਵ ਮਨਾਇਆ ਜਾਂਦਾ ਹੈ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੈਨੂੰ ਵੀ ਨਤਮਸਤਕ ਹੋਣ ਦਾ ਮੌਕਾ ਮਿਲਿਆ। ਇੱਥੇ ਜਿਹੜੇ ਕੰਮ ਕਰ ਰਹੇ ਸਾਰੇ ਇੰਜੀਨੀਅਰ, ਸਾਰਾ ਸਟਾਫ, ਸਾਡੇ ਲੋਕਲ ਜਿੰਨੇ ਬੰਦੇ ਆ, ਸਾਰੇ ਰਲ ਮਿਲ ਕੇ ਬਹੁਤ ਸ਼ਰਧਾ ਭਾਵ ਦੇ ਨਾਲ ਇਹ ਦਿਨ ਮਨਾਉਂਦੇ ਆ ਤੇ ਲੰਗਰ ਵੀ ਲਾਉਂਦੇ ਆ। ਬਹੁਤ ਧੰਨਵਾਦ।
ਨੀ ਗਲੀ ਦੇ ਵਿੱਚੋਂ ਕੌਣ ਲੰਘਿਆ, ਹਾਰਾਂ ਵਾਲੇ ਦਾ ਪੈਂਦਾ ਮੈਨੂੰ ਸ਼ੱਕ ਨੀ, ਗਲੀ ਦੇ ਵਿੱਚੋਂ ਓਹੀਓ ਲੰਘਿਆ, ਹਾਰਾਂ ਵਾਲੇ ਦਾ ਪੈਂਦਾ ਮੈਨੂੰ ਸ਼ੱਕ ਨੀ, ਵੇ ਲੂਟ ਵਿੱਚੋਂ ਓਹੀਓ ਲੰਘਿਆ ਮੇਰਾ ਸਾਂਵਰਾ, ਨਾ ਨੱਟ ਖੱਟ ਨੀ, ਗਲੀ ਦੇ ਵਿੱਚੋਂ ਓਹੀਓ ਲੰਘਿਆ। ਸਖੀ ਉੱਠ ਕੇ ਬਨੇਰੇ ਉੱਤੇ ਤੱਕ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਸਖੀ ਉੱਠ ਕੇ ਬਨੇਰੇ ਉੱਤੇ ਤੱਕ ਨੀ, ਗਲੀ ਦੇ ਵਿੱਚੋਂ ਕੌਣ। ਗਲੀ ਦੇ ਵਿੱਚੋਂ ਓਹੀਓ ਲੰਘਿਆ, ਸਭ ਸਖੀਆਂ ਕਦੇ ਯਮੁਨਾ ਤੇ ਕਦੇ
ਪਲੇਟ, ਪਲੇਟ।
ਗਲੀ ਸਖੀ ਉੱਠ ਕੇ ਬਨੇਰੇ ਉੱਤੇ ਤੱਕ ਨੀ, ਗਲੀ ਦੇ ਵਿੱਚੋਂ ਓਹੀਓ ਲੰਘਿਆ। ਹਾਰਾਂ ਵਾਲੇ ਦਾ ਪੈਂਦਾ ਮੈਨੂੰ ਸ਼ੱਕ ਨੀ, ਗਲੀ ਦੇ ਹਾਰਾਂ ਵਾਲੇ ਦਾ ਪੈਂਦਾ ਸ਼ੱਕ ਨੀ, ਗਲੀ ਦੇ ਵਿੱਚੋਂ।
हमारा तो कंपनी का नाम IAS infra है। इधर मेरे को बोनुपल्ली का प्रोजेक्ट और तल्लू और दरोद का स्टेशन पूरा बिल्डिंग बनाने का कॉन्ट्रैक्ट है, 200 करोड़ का कॉन्ट्रैक्ट है। पिछले 2 साल से काम करवा रहा हूँ। ये हमारा उत्सव है गणेश निमज्जनम। वो पिछले साल भी अच्छा किया था, बहुत बढ़िया किया था, लोकल्स बहुत सपोर्ट किया था, बहुत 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 बढ़िया ये हुआ। आज इस दिन और अच्छा था, मंत्री साहब भी आया था, बहुत अच्छा मौका मिला उससे मिलने का और उसका आशीर्वाद भी लेने का। और मेरा परिवार, मेरा मतलब मेरा AS infra का परिवार सब खुशी था। एंड बहुत बहुत मुबारक है सब लोग, लोकल वाला इतना सपोर्ट करके जैसे फैमिली बन गए इधर। Thank you.
Sir, ਅੱਜ ਇੱਥੇ ਗਣੇਸ਼ ਮਹੋਤਸਵ ਦੇ ਮੌਕੇ ਇੱਕ ਪ੍ਰੋਗਰਾਮ ਕਰਵਾਇਆ ਗਿਆ, ਇਹਦੇ ਬਾਰੇ ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਅੱਜ ਸਾਰਿਆਂ ਨੂੰ ਗਣਪਤੀ ਗਣੇਸ਼ ਜੀ ਜਿਹੜੇ ਭਨੁਪਲੀ ਦੇ ਵਿੱਚ ਰੱਖੇ ਗਏ ਸੀ ਤੇ ਡੇਲੀ ਜਿਹੜੇ ਰੱਖੇ ਗਏ ਗਣਪਤੀ ਗਣੇਸ਼ ਜੀ, ਉਹਨਾਂ ਦੇ ਸਵੇਰੇ ਸ਼ਾਮ ਆਰਤੀ ਹੁੰਦੀ ਸੀਗੀ। ਅੱਜ ਲਾਸਟ ਦਿਨ ਹੈ, ਗਣਪਤੀ ਵਿਸਰਜਨ ਵੀ ਹੋਣਾ ਹੈ। ਹਵਨ ਪਾ ਕੇ ਜਿਹੜਾ ਅੱਜ ਪੂਰੇ ਵਿਧੀ ਵਿਧਾਨ ਦੇ ਨਾਲ ਇੱਥੇ ਕਾਰਜਕ੍ਰਮ ਜਿਹੜਾ ਹੋਇਆ ਹੈ। ਤੇ ਮੌਕੇ ਤੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸਾਡੇ ਹਲਕਾ ਵਿਧਾਇਕ ਮਾਨਯੋਗ, ਸਿੱਖਿਆ ਮੰਤਰੀ ਦਾ ਉਹਨਾਂ ਕੋਲ ਅਹੁਦਾ ਹੈ, ਉਹ ਵੀ ਇਸ ਮੌਕੇ ਤੇ ਆਏ ਤੇ ਉਹਨਾਂ ਨੇ ਵੀ ਸਮੂਹ ਜਿਹੜੇ ਇਲਾਕਾ ਨਿਵਾਸੀ ਹੈ ਗਣਪਤੀ ਗਣੇਸ਼ ਜੀ ਦੇ ਇਸ ਉਤਸਵ ਦੀ ਉਹਨਾਂ ਨੇ ਮੁਬਾਰਕਬਾਦ ਦਿੱਤੀ ਹੈ ਸਾਰਿਆਂ ਨੂੰ। ਤੇ ਸਾਡੇ ਨਾਲ ਜਿਵੇਂ ਖੜੇ ਹੈ, ਇਹ ਆਂਧਰਾ ਤੋਂ ਕੰਪਨੀ ਆਈ ਹੋਈ ਹੈ, ਬਹੁਤ ਇੱਕ ਪਰਿਵਾਰਿਕ ਇਹਨਾਂ ਦੇ ਨਾਲ ਸੰਬੰਧ ਬਣ ਚੁੱਕੇ ਹੈ। ਪਿਛਲੇ ਸਾਲ ਵੀ ਇਹਨਾਂ ਦੀ ਬਦੌਲਤ ਸਾਨੂੰ ਗਣਪਤੀ ਜੀ ਦਾ ਆਸ਼ੀਰਵਾਦ ਮਿਲਿਆ ਤੇ ਹੁਣ ਵੀ ਜਿਹੜਾ ਇਹਨਾਂ ਦੀ ਬਦੌਲਤ ਹੀ ਹੈ, ਜਿਹੜਾ ਬਹੁਤ ਹਰਸ਼ੋੱਲਾਸ ਦੇ ਨਾਲ ਜਿਹੜਾ ਇਹ ਅਸੀਂ ਪਰਬ ਮਨਾ ਰਹੇ ਹਾਂ। ਅੱਜ ਤੋਂ ਗੱਲ ਕਰੀਏ ਇਸ ਸਾਲ ਦਾ, ਪਿਛਲੇ ਸਾਲ ਉਸ ਤੋਂ ਪਹਿਲਾਂ ਇੱਥੇ ਸਾਡੇ ਗਣਪਤੀ ਜੀ ਨਹੀਂ ਰੱਖੇ ਜਾਂਦੇ ਸੀ। ਇਹਨਾਂ ਦੇ ਆਣੇ ਦੀ ਵਜ੍ਹਾ ਨਾਲ ਗਣਪਤੀ ਜੀ ਇੱਥੇ ਬਿਰਾਜਮਾਨ ਹੋਏ ਆ ਤੇ ਅਸੀਂ ਇਹਨਾਂ ਦਾ ਵੀ ਆਭਾਰ ਪ੍ਰਗਟ ਕਰਦੇ ਹਾਂ ਤੇ ਮੰਤਰੀ ਸਾਹਿਬ ਦਾ ਵੀ ਆਭਾਰ ਪ੍ਰਗਟ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਜਿਹੜੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ ਤੇ ਇੱਥੇ ਆ ਕੇ ਸਮੂਹ ਜਿਹੜੇ ਇੱਥੇ ਭਗਤ ਜਨ ਹੈ ਤੇ ਪਿੰਡ ਵਾਸੀਆਂ ਨੂੰ ਆ ਕੇ ਮੁਬਾਰਕਬਾਦ ਦਿੱਤੀ ਹੈ। ਤੇ ਤੁਹਾਡੇ ਰਾਹੀਂ ਮੈਂ ਸਮੂਹ ਮੀਡੀਆ ਸਾਥੀਆਂ ਦਾ ਵੀ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਆ ਕੇ ਕਵਰੇਜ ਕਰੀ ਹੈ। ਤੇ ਆਪ ਸਭ ਨੂੰ ਗਣੇਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਹਾਂਜੀ ਸਰ।
ਅੱਜ ਗਣੇਸ਼ ਜੀ ਦਾ ਪੂਜਾ ਦੇ ਵਿੱਚ ਭਨੁਪਲੀ ਰੇਲਵੇ ਸਟੇਸ਼ਨ ਤੇ ਆਏ ਸੀ, ਬਹੁਤ ਅੱਛਾ ਲੱਗਿਆ। ਲੋਕਾਂ ਵਿੱਚ ਬੜਾ ਪਿਆਰ ਮੁਹੱਬਤ ਹੈ ਔਰ ਇਸ ਖੁਸ਼ੀ ਦੇ ਵਿੱਚ ਸਾਡੇ ਉਦੋਂ ਹੋਰ ਜ਼ਿਆਦਾ ਇਜ਼ਾਫਾ ਹੋ ਗਿਆ ਜਦੋਂ ਸਾਨੂੰ ਇੱਥੇ ਪਤਾ ਲੱਗਿਆ ਕਿ ਕੇਜਰੀਵਾਲ ਜੀ ਦੀ ਜ਼ਮਾਨਤ ਹੋ ਗਈ। ਸੋ ਕਾਫੀ ਲੋਕ ਇੱਥੇ ਲੰਗਰ ਦਾ ਆਨੰਦ ਮਾਣ ਰਹੇ ਨੇ। ਜਿੰਨੇ ਵੀ ਸਾਊਥ ਇੰਡੀਆ ਦੀ ਸਾਡੀ ਟੀਮ ਹੈ, ਇੱਥੇ ਰੇਲਵੇ ਜਿਹੜਾ ਪ੍ਰੋਜੈਕਟ ਚੱਲ ਰਿਹਾ, ਉਹ ਗਣੇਸ਼ ਜੀ ਦੀ ਪੂਜਾ ਦੇ ਨਾਲ ਬਹੁਤ ਉਲਾਸ ਦੇ ਵਿੱਚ ਨੇ। ਸੋ ਸਾਰਿਆਂ ਨੂੰ ਗਣੇਸ਼ ਜੀ ਦੀ ਜਿਹੜੀ ਇੱਕ ਹਰ ਸਾਲ ਗਣਪਤੀ ਬੱਪਾ ਮੋਰਿਆ ਦੀ ਇੱਕ ਆਯੋਜਨ ਹੈ, ਉਹਦੀਆਂ ਸਾਰਿਆਂ ਨੂੰ ਬਹੁਤ ਮੁਬਾਰਕਾਂ, ਬਹੁਤ ਮਿਹਰਬਾਨੀ, ਸ਼ੁਕਰੀਆ।